ਆਹ ਤਿੰਨ ਬੱਚਿਆਂ ਦੇ ਪਿਓ ਦੀ ਘਟੀਆ ਕਰਤੂਤ ਦੇਖੋ। ਦੋ ਭੈਣ ਭਰਾ, ਜਿਹਦੇ ਵਿੱਚ ਇੱਕ 5 ਸਾਲ ਦੀ ਬੱਚੀ ਤੇ ਇੱਕ ਉਹ ਤੋਂ 2 ਸਾਲ ਵੱਡਾ ਉਹਦਾ ਭਰਾ, ਦੋਨੇ ਜਾਣੇ ਗਲੀ ਦੇ ਵਿੱਚ ਖੇਡ ਰਹੇ ਸੀ ਆਪਣੇ ਘਰ ਦੇ ਅੱਗੇ। ਤੇ ਉਹ ਤਿੰਨ ਬੱਚਿਆਂ ਦਾ ਪਿਤਾ ਉਹਨਾਂ ਦੇ ਕੋਲ ਆਉਂਦਾ ਤਾਂ ਉਹਨਾਂ ਨੂੰ ਖਾਣ ਵਾਸਤੇ ਕੁਝ ਨਮਕੀਨ ਦਿੰਦਾ। ਬੱਚੇ ਛੋਟੇ ਸੀ, ਇਸ ਕਰਕੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਕਿ ਸਾਨੂੰ ਕੋਈ ਖਾਣ ਵਾਸਤੇ ਦੇ ਰਿਹਾ, ਕੋਈ ਚੀਜੀ ਦੇ ਰਿਹਾ। ਤਾਂ ਬੱਚੇ ਉਸ ਵਿਅਕਤੀ ਤੋਂ ਲੈ ਕੇ ਉਹ ਜਿਹੜਾ ਨਮਕੀਨ ਆ ਉਹ ਖਾਣ ਲੱਗਦੇ ਨੇ। ਤਾਂ ਉਹ ਵਿਅਕਤੀ ਜਿਹੜਾ ਕੁੜੀ ਦਾ ਭਰਾ ਹੁੰਦਾ, ਇੱਕ ਬੱਚੀ 5 ਸਾਲ ਦੀ ਤੇ ਇੱਕ ਉਸ ਤੋਂ ਵੱਡਾ 7 ਸਾਲ ਦਾ ਭਰਾ ਉਹਦਾ, ਉਸ ਮੁੰਡੇ ਨੂੰ ਕਹਿੰਦਾ ਕਿ ਤੂੰ ਘਰ ਚਲਾ ਜਾ, ਮੈਂ ਤੇਰੇ ਵਾਸਤੇ ਹੋਰ ਚੀਜੀ ਲੈ ਕੇ ਆਉਣਾ। ਤਾਂ ਉਹ ਬੱਚਾ ਸੀ, ਇੰਨੀ ਸਮਝ ਨਹੀਂ ਸੀ, ਉਹ ਬੱਚਾ ਘਰ ਚਲਾ ਗਿਆ ਤੇ ਉਹਦੀ ਭੈਣ ਨੂੰ, ਜਿਹੜੀ 5 ਸਾਲਾਂ ਦੀ ਬੱਚੀ ਸੀ, ਉਹਨੂੰ ਚੁੱਕ ਕੇ ਆਪਣੇ ਨਾਲ ਲੈ ਗਿਆ। ਕਿਸੇ ਜਗ੍ਹਾ ਤੇ ਲਿਜਾ ਕੇ, ਦੱਸਿਆ ਤਾਂ ਇਹ ਜਾ ਰਿਹਾ ਕਿ ਉਹ ਵਿਅਕਤੀ ਦੇ ਘਰ ਕੋਈ ਨਹੀਂ ਸੀ ਤੇ ਉਹ ਵਿਅਕਤੀ ਆਪਣੇ ਘਰ ਹੀ ਉਸ 5 ਸਾਲਾਂ ਦੀ ਮਾਸੂਮ ਬੱਚੀ ਨੂੰ ਲੈ ਗਿਆ ਤੇ ਉੱਥੇ ਲਿਜਾ ਕੇ ਉਸ ਤਿੰਨ ਜਵਾਕਾਂ ਦੇ ਪਿਓ ਵੱਲੋਂ ਉਸ ਬੱਚੀ ਦੇ ਨਾਲ ਰੇਪ ਕੀਤਾ ਜਾਂਦਾ। ਬੱਚੀ ਚੀਕਣ ਲੱਗਦੀ ਆ, ਦਰਦ ਦੇ ਨਾਲ ਤੜਫਣ ਲੱਗਦੀ ਆ। ਜਦੋਂ ਉਹ ਚੀਕਾਂ ਮਾਰਦੀ ਆ, ਰੋਂਦੀ ਆ, ਤਾਂ ਉਹ ਵਿਅਕਤੀ ਨੂੰ ਸ਼ੱਕ ਹੁੰਦਾ ਕਿ ਕੋਈ ਆ ਰਿਹਾ ਏ। ਕਿਸੇ ਦੀ ਆਉਣ ਦੀ ਆਹਟ ਸੁਣ ਕੇ, ਪੈਰਾਂ ਦਾ ਖੜਾਕ ਸੁਣ ਕੇ ਉਹ ਵਿਅਕਤੀ ਉੱਥੋਂ ਫਰਾਰ ਹੋ ਜਾਂਦਾ ਤੇ ਉਹ ਬੱਚੀ ਖੂਨ ਦੇ ਨਾਲ ਲੱਥ-ਪੱਥ ਜਦੋਂ ਆਪਣੇ ਮਾਪਿਆਂ ਨੂੰ ਮਿਲਦੀ ਆ ਤਾਂ ਮਾਪੇ ਆਪਣੀ ਬੱਚੀ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਆ। ਉੱਥੇ ਉਹਦੀ ਡਾਕਟਰੀ ਕਰਾਈ ਜਾਂਦੀ ਆ ਤੇ ਨਾਲ ਹੀ ਪੁਲਿਸ ਕੋਲ ਸ਼ਿਕਾਇਤ ਕੀਤੀ ਜਾਂਦੀ ਆ। ਜਦੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਬੱਚੀ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰ ਦਿੰਦੀ ਹੈ ਤਾਂ ਇਸ ਇਨਵੈਸਟੀਗੇਸ਼ਨ ਵਿੱਚ ਮੁਕੇਸ਼ ਨਾਂ ਦੇ ਵਿਅਕਤੀ ਦਾ ਨਾਮ ਆਉਂਦਾ, ਜਿਹੜਾ ਉਸ ਬੱਚੀ ਨੂੰ ਨਮਕੀਨ ਦਾ ਲਾਲਚ ਦੇ ਕੇ, ਕੁਝ ਖਾਣ ਪੀਣ ਦੀਆਂ ਹੋਰ ਵਸਤਾਂ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਗਿਆ ਸੀ। ਇਹ ਘਟਨਾ ਯੂਪੀ ਦੇ ਬਰੇਲੀ ਦੇ ਭੋਜੀਪੁਰ ਤੋਂ ਸਾਹਮਣੇ ਆ ਰਹੀ ਆ। ਉੱਥੋਂ ਦਾ ਰਹਿਣ ਵਾਲਾ ਇਹ ਪਰਿਵਾਰ ਸੀ ਤੇ ਗੁਆਂਢ ਵਿੱਚ ਹੀ ਥੋੜ੍ਹੀ ਦੂਰ ਹੀ ਇਸ ਵਿਅਕਤੀ ਮੁਕੇਸ਼ ਦਾ ਘਰ ਸੀ, ਜਿਹੜਾ ਉਸ ਬੱਚੀ ਨੂੰ, ਉੱਥੇ ਖੇਡ ਰਹੇ ਭੈਣ ਭਰਾਵਾਂ ਨੂੰ ਲਿਆ ਕੇ ਨਮਕੀਨ ਦਿੰਦਾ ਤੇ ਫੇਰ ਉਸ ਬੱਚੀ ਨੂੰ ਚੁੱਕ ਕੇ ਲੈ ਜਾਂਦਾ ਤੇ ਫੇਰ ਉੱਥੇ ਲਿਜਾ ਕੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦਾ ਉਸ ਬੱਚੀ ਦੇ ਨਾਲ ਤੇ ਲਹੂ ਲੁਹਾਨ ਹੋਈ ਬੱਚੀ ਨੂੰ ਚੁੱਕ ਕੇ ਹਸਪਤਾਲ ਭਰਤੀ ਕਰਵਾਇਆ ਜਾਂਦਾ। ਬੇਹੱਦ ਘਟੀਆ ਵਿਅਕਤੀ, ਜਿਹਦੇ ਆਪਣੇ ਤਿੰਨ ਬੱਚੇ ਨੇ, ਉਹ ਇੱਕ ਹੋਰ ਮਾਸੂਮ ਬੱਚੀ ਦੇ ਨਾਲ ਕਿੰਨਾ ਘਟੀਆ ਤੇ ਘਿਨਾਉਣਾ ਅਪਰਾਧ ਕਰਦਾ। ਕਿਉਂਕਿ ਦੋਸਤੋ, ਚਾਹੇ ਕਿਸੇ ਦੇ ਘਰ ਧੀਆਂ ਹੋਣ ਤੇ ਚਾਹੇ ਪੁੱਤ, ਅਸਲ ਵਿੱਚ ਕਿਸੇ ਵੀ ਵਿਅਕਤੀ ਦੀ ਮਾਨਸਿਕਤਾ ਗੰਦੀ ਹੁੰਦੀ ਆ, ਜਿਵੇਂ ਇਸ ਵਿਅਕਤੀ ਦੀ ਔਰਤਾਂ ਪ੍ਰਤੀ ਮਾਨਸਿਕਤਾ ਹੀ ਗੰਦੀ ਸੀ, ਇਸੇ ਕਰਕੇ ਇਹਨੇ ਇੱਕ ਛੋਟੀ ਮਾਸੂਮ ਬੱਚੀ ਨੂੰ ਵੀ ਨਹੀਂ ਛੱਡਿਆ, ਉਹਨੂੰ ਵੀ ਨਹੀਂ ਬਖਸ਼ਿਆ ਤੇ ਉਹਦੇ ਨਾਲ ਵੀ ਰੇਪ ਵਰਗੀ ਘਟਨਾ ਕੀਤੀ, ਇੰਨੀ ਦਰਿੰਦਗੀ ਕੀਤੀ ਕਿ ਬੱਚੀ ਚੀਕਦੀ ਰਹੀ, ਚਿੱਲਾਉਂਦੀ ਰਹੀ, ਪਰ ਇਸ ਵਿਅਕਤੀ ਨੂੰ ਸ਼ਰਮ ਨਹੀਂ ਆਈ ਤੇ ਇਹਨੇ ਉਸ ਬੱਚੀ ਦੇ ਨਾਲ ਘਟੀਆ ਕਰਤੂਤ ਕੀਤੀ। ਤੇ ਫਿਰ ਇਸ ਵਿਅਕਤੀ ਨੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ। ਦੱਸਿਆ ਜਾ ਰਿਹਾ ਸੀ ਕਿ ਉਸ ਦਿਨ ਉਸ ਜ਼ਿਲ੍ਹੇ ਦੇ ਵਿੱਚ, ਬਰੇਲੀ ਜ਼ਿਲ੍ਹੇ ਦੇ ਵਿੱਚ ਕੋਈ ਮੁੱਖ ਮੰਤਰੀ ਦਾ ਪ੍ਰੋਗਰਾਮ ਵੀ ਸੀ, ਪਰ ਫਿਰ ਵੀ ਪੁਲਿਸ ਨੇ ਆਪਣੀ, ਜਦੋਂ ਪੁਲਿਸ ਕੋਲ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਤਦ ਹੀ ਮੌਕੇ ਤੇ ਪੁਲਿਸ ਪਹੁੰਚੀ। ਭਾਵੇਂ ਕਿ ਸਾਰੀ ਪੁਲਿਸ ਉਹਨਾਂ ਦਾ ਕਹਿਣਾ ਕਿ ਉੱਧਰ ਵਿਅਸਤ ਸੀ, ਫਿਰ ਵੀ ਪੁਲਿਸ ਪਹੁੰਚੀ ਤੇ ਮੌਕੇ ਤੇ ਇਸ ਪੂਰੀ ਘਟਨਾ ਦੀ ਜਾਂਚ ਪੜਤਾਲ ਕਰਕੇ ਇਸ ਪੂਰੇ ਮਾਮਲੇ ਦੇ ਉੱਪਰ ਜਿਹੜਾ ਉਹ ਵਿਅਕਤੀ ਦੋਸ਼ੀ ਸੀ ਮੁਕੇਸ਼, ਉਹਨੂੰ ਗ੍ਰਿਫਤਾਰ ਕੀਤਾ ਤੇ ਅੱਗੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ। ਪਰ ਕਈ ਵਾਰ ਇਹ ਵੀ ਹੁੰਦਾ, ਜਿਵੇਂ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗਦੀ ਆ। ਜਿਵੇਂ ਪਿਛਲੇ ਦਿਨੀਂ ਇੱਕ ਮਾਮਲਾ ਪੁਲਿਸ ਵਾਲਾ ਵੀ ਸਾਹਮਣੇ ਆਇਆ ਕਿ ਦਿੱਲੀ ਦੇ ਇੱਕ ਸਬ ਇੰਸਪੈਕਟਰ ਵੱਲੋਂ, ਸਬ ਇੰਸਪੈਕਟਰ ਤੇ ਦੋਸ਼ ਲੱਗਾ, ਉਸੇ ਦੀ ਜਿਹੜੀ ਹੈੱਡ ਕਾਂਸਟੇਬਲ ਸੀ ਉਹਦੀ ਸਾਥੀ, ਉਸੇ ਨੇ ਹੀ ਦੋਸ਼ ਲਾਇਆ ਪੁਲਿਸ ਵਾਲੇ ਤੇ, ਇੱਕ ਸਬ ਇੰਸਪੈਕਟਰ ਦੇ ਉੱਪਰ ਕਿ ਮੇਰੀ ਬੱਚੀ ਦੇ ਨਾਲ ਇਸ ਸਬ ਇੰਸਪੈਕਟਰ ਨੇ ਡਿਜੀਟਲ ਰੇਪ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਛੋਟੀ ਜਿਹੀ ਬੱਚੀ, ਸ਼ਾਇਦ 3-4 ਸਾਲ ਦੀ ਉਹ ਬੱਚੀ ਸੀ, ਤਾਂ ਉਹਦਾ ਕਹਿਣਾ ਸੀ ਕਿ ਇਸ ਵਿਅਕਤੀ ਦਾ, ਕਿਉਂਕਿ ਮੇਰੇ ਨਾਲ ਇਹ ਕੰਮ ਕਰਦਾ ਵਿਅਕਤੀ, ਤੇ ਇਸ ਕਰਕੇ ਮੇਰੀ ਇਸ ਵਿਅਕਤੀ ਦੇ ਨਾਲ ਜਾਣ ਪਹਿਚਾਣ ਸੀ। ਇਸ ਜਾਣ ਪਹਿਚਾਣ ਦੇ ਚੱਲਦੇ ਘਰੇ ਵੀ ਇਸ ਵਿਅਕਤੀ ਦਾ ਆਉਣਾ ਜਾਣਾ ਰਹਿੰਦਾ ਸੀ। ਤਾਂ ਜਦੋਂ ਮੇਰੀ ਬੱਚੀ ਘਰ ਇਕੱਲੀ ਇਸ ਜਿਹੜਾ ਸਬ ਇੰਸਪੈਕਟਰ ਸੀ ਉਹਨੇ ਦੇਖੀ, ਘਰ ਦੇ ਅੰਦਰ ਇਕੱਲੀ ਦੇਖੀ, ਤਾਂ ਉਹਨੇ ਮੇਰੀ ਬੱਚੀ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਡਿਜੀਟਲ ਰੇਪ ਕੀਤਾ, ਅਸ਼ਲੀਲ ਹਰਕਤਾਂ ਕੀਤੀਆਂ ਤੇ ਇਹ ਸਾਰੀਆਂ ਗੱਲਾਂ ਮੇਰੀ ਬੱਚੀ ਨੇ ਮੈਨੂੰ ਦੱਸੀਆਂ। ਤਾਂ ਉਹਨੇ ਵੀ ਆਪਣੇ ਸਾਥੀ ਦੇ ਉੱਪਰ, ਸਬ ਇੰਸਪੈਕਟਰ ਦੇ ਉੱਪਰ ਮਾਮਲਾ ਦਰਜ ਕਰਵਾਇਆ, FIR ਦਰਜ ਕਰਵਾਈ ਹੈ। ਫਿਲਹਾਲ ਉਸ ਮਾਮਲੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ।